ਸਾਡੇ ਸੰਵਿਧਾਨ ਦੇ ਜਿਹੜੀਆਂ ਹੈਗੀਆਂ। ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਲਾਰੇ ਲੱਪੇ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਲਾਰੇ ਲੱਪੇ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਾਂਝਾ ਸੰਘਰਸ਼ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਾਂਝਾ ਸੰਘਰਸ਼ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ।
ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਜਿਹੜਾ ਤੁਸੀਂ ਪੈਨਸ਼ਨ ਯੂਨੀਅਨ ਵੱਲੋਂ ਤੁਸੀਂ ਅੱਜ ਜਿਹੜੀਆਂ ਮੰਗਾਂ ਨੂੰ ਲੈ ਕੇ ਬੱਸ ਸਟੈਂਡ ਦੇ ਵਿੱਚ ਤੁਸੀਂ ਅੱਜ ਸਟ੍ਰਾਈਕ ਕੀਤੀ ਹੀ ਆ, ਪੁਤਲਾ ਫੂਕਿਆ ਜਾ ਰਿਹਾ, ਕਿਸ ਸੰਬੰਧ ਦੇ ਵਿੱਚ ਫੂਕ ਰਹੇ ਹੋ ਪੁਤਲਾ ਜੀ ਉਸ?
ਇਹ ਜਿਹੜੀ ਪੰਜਾਬ ਸਰਕਾਰ ਆ, ਸਾਡੀਆਂ ਪਿਛਲੇ ਲੰਮੇ ਸਮੇਂ ਤੋਂ ਮੰਗਾਂ ਪੈਂਡਿੰਗ ਪਈਆਂ, ਉਹਦੇ ਵਿੱਚ ਜਿਵੇਂ 1/7/21 ਤੋਂ ਲਾਗੂ ਕਰਤਾ ਜਿਹੜੇ ਰੈਗੂਲਰ ਮੁਲਾਜ਼ਮ ਆ ਤੇ ਜਿਹੜੇ ਮਤਲਬ ਪੈਨਸ਼ਨਰ ਆ, ਮਤਲਬ ਕਰਤਾ, ਪਰ ਜਿਹੜੇ 31/12/15 ਤੋਂ ਪਹਿਲਾਂ ਰਿਟਾਇਰ ਹੋਏ ਆ, ਉਹਨਾਂ ਤੇ ਕੋਈ ਫਾਰਮੂਲਾ ਲਾਗੂ ਨਹੀਂ ਕੀਤਾ ਸਰਕਾਰ ਨੇ। ਸਾਡੀਆਂ ਇਹ ਡੀਏ ਦੀਆਂ ਕਿਸ਼ਤਾਂ ਬਕਾਇਆ ਵਾ। ਹੋਰ ਜਿਵੇਂ ਜਿਹੜੇ ਮੁਲਾਜ਼ਮ ਮੌਜੂਦਾ ਕੰਮ ਕਰਦੇ ਆ, ਉਹਨਾਂ ਦੇ 37 ਭੱਤੇ ਬੰਦ ਕੀਤੇ ਆ। ਜਾਣੀ ਇਹ ਸਭ ਤੋਂ ਨਿਕੰਮੀ ਸਰਕਾਰ ਆਈ ਆ ਸਾਡੇ ਕੋਲੇ, ਸਾਡੇ ਹਿਸਾਬ ਨਾਲ ਵੀ ਇਹ ਤੋਂ ਮਾੜਾ ਨਹੀਂ ਕੋਈ, ਮਤਲਬ ਕੋਈ ਜਿਹਨਾਂ ਵਿੱਚ ਸਾਡੀ ਗੱਲ ਤਾਂ ਕੋਈ ਸੁਣ ਨਹੀਂ ਰਹੇ। ਅਸੀਂ ਪੁਤਲੇ ਇਹਨਾਂ ਦੇ ਫੂਕ ਰਹੇ ਆ ਜਾਂ ਹੋਰ ਅਸੀਂ ਮੁਜ਼ਾਹਰੇ ਕਰ ਰਹੇ ਆ, ਤੇ ਜਿੱਥੇ ਜਿੱਥੇ ਸਾਡੀ ਸੰਘਰਸ਼ ਤੇ ਡਿਊਟੀ ਲੱਗਦੀ ਆ, ਉਹ ਅਸੀਂ ਇਹਨਾਂ ਨਾਲ ਸੰਘਰਸ਼ ਲੜਾਂਗੇ ਤੇ ਜਿੱਤਾਂਗੇ।
ਸਰ, ਤੁਸੀਂ ਟੀਚਰ ਫਰੰਟ ਤੋਂ ਆਏ ਹੋ ਤੁਸੀਂ।
ਹਾਂਜੀ, ਹਾਂਜੀ।
ਤੁਹਾਡੀਆਂ ਕੀ ਮੰਗਾਂ ਹੈਗੀਆਂ ਜੀ? ਜੈਨੂਅਨ ਮੰਗਾਂ ਜਿਹੜੀਆਂ ਤੁਹਾਡੀਆਂ ਕਾਫੀ ਲੰਮੇ ਸਮੇਂ ਤੋਂ ਲਟਕਦੀਆਂ ਆ ਰਹੀਆਂ, ਉਸ ਦੇ ਬਾਰੇ ਜਾਣਕਾਰੀ ਦਿਓ।
ਓਵਰਆਲ ਅੱਜ ਦਾ ਐਕਸ਼ਨ ਪੰਜਾਬ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਦਾ ਐਕਸ਼ਨ ਹੈ, ਕਿਉਂਕਿ ਮੁੱਖ ਮੰਤਰੀ ਪੰਜਾਬ ਨੇ 1 ਜੁਲਾਈ ਨੂੰ ਸਾਡੇ ਨਾਲ ਵਾਅਦਾ ਕੀਤਾ ਸੀ ਕਿ 25 ਜੁਲਾਈ ਨੂੰ ਮੀਟਿੰਗ ਕਰਾਂਗੇ। 25 ਜੁਲਾਈ ਦੀ ਮੀਟਿੰਗ ਪੋਸਟਪੋਨ ਕਰਕੇ 2 ਅਗਸਤ ਕਰਤੀ, 2 ਅਗਸਤ ਵਾਲੀ ਮੀਟਿੰਗ ਪੋਸਟਪੋਨ ਕਰਕੇ ਜਿਹੜੀ 22 ਅਗਸਤ ਕਰਤੀ। ਇਸ ਕਰਕੇ ਸਾਡਾ ਅੱਜ ਦਾ ਐਕਸ਼ਨ ਮੁੱਖ ਮੰਤਰੀ ਦੀ ਜਿਹੜੀ ਇਹ ਵਾਅਦਾ ਖਿਲਾਫੀ ਹੈ, ਜਿਹੜੀ ਉਹਦੇ ਝੂਠੇ ਲਾਰਿਆਂ ਦੀ ਪੰਡ ਹੈ, ਉਸ ਨੂੰ ਅਸੀਂ ਜਗਰਾਉਂ ਦੇ ਵਿੱਚ ਅੱਜ ਫੂਕ ਰਹੇ ਹਾਂ। ਦੂਜੀ ਗੱਲ, ਆਮ ਆਦਮੀ ਪਾਰਟੀ ਨੇ ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਮੁਲਾਜ਼ਮਾਂ ਤੇ ਪੰਜਾਬ ਦੇ ਪੈਨਸ਼ਨਰਾਂ ਦੇ ਨਾਲ ਬਹੁਤ ਸਾਰੇ ਵਾਅਦੇ ਕੀਤੇ। ਅੱਜ ਲਗਭਗ 2.5 ਸਾਲਾਂ ਦੇ ਰਾਜ ਦੇ ਦੌਰਾਨ ਉਹਨਾਂ ਵਿੱਚੋਂ ਇੱਕ ਵੀ ਚੋਣ ਵਾਅਦਾ ਪੂਰਾ ਨਹੀਂ ਹੋਇਆ। ਕੋਈ ਕੱਚਾ ਕਰਮਚਾਰੀ ਪੱਕਾ ਨਹੀਂ ਕੀਤਾ। ਪੇ ਕਮਿਸ਼ਨ ਦੀ ਰਿਪੋਰਟ ਪੈਨਸ਼ਨ ਲਈ 2.59 ਦਾ ਗੁਣਾਂਕ ਸੀ, ਉਹ ਲਾਗੂ ਨਹੀਂ ਕੀਤਾ। ਪੇ ਕਮਿਸ਼ਨ ਦੀ ਰਿਪੋਰਟ ਦਾ 1 ਜਨਵਰੀ 16 ਤੋਂ 30 ਜੂਨ 21 ਤੱਕ ਦਾ ਜਿਹੜਾ ਬਕਾਇਆ ਸੀ, ਉਹ ਨਹੀਂ ਦਿੱਤਾ। ਮਹਿੰਗਾਈ ਭੱਤੇ ਦੀਆਂ ਕਿਸ਼ਤਾਂ ਜਿਹੜੀਆਂ 38% ਤੋਂ 50% ਸਾਡੀਆਂ 12% ਕਿਸ਼ਤਾਂ ਬਣਦੀਆਂ, ਉਹ ਨਹੀਂ ਦਿੱਤੀਆਂ। ਪੰਜਾਬ ਦੀ ਕੈਬਨਿਟ ਵੱਲੋਂ 21 ਅਕਤੂਬਰ 2022 ਨੂੰ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ ਦਾ ਕੈਬਨਿਟ ਦਾ ਫੈਸਲਾ ਮੁੱਖ ਮੰਤਰੀ ਪੰਜਾਬ ਤੇ ਸਮੁੱਚੀ ਕੈਬਨਿਟ ਦੀ ਢੀਠਤਾਈ ਕਾਰਨ ਜਿਹੜਾ ਲਗਭਗ 2 ਸਾਲ ਹੋਣ ਵਾਲੇ ਨੇ, ਉਹ ਪੁਰਾਣੀ ਪੈਨਸ਼ਨ ਸਕੀਮ ਦਾ ਵਾਅਦਾ ਲਾਗੂ ਨਹੀਂ ਕੀਤਾ। ਇਸ ਕਰਕੇ ਸਾਡੇ ਮੁਲਾਜ਼ਮਾਂ ਦੇ ਵਿੱਚ, ਸਾਡੀ ਪੈਨਸ਼ਨ ਦੇ ਵਿੱਚ ਮੁੱਖ ਮੰਤਰੀ ਪੰਜਾਬ ਦੀ ਇਸ ਕਾਰਜਸ਼ੈਲੀ ਦੇ ਖਿਲਾਫ ਵਿਆਪਕ ਰੋਸ ਹੈ ਤੇ 10 ਅਗਸਤ ਨੂੰ ਲੁਧਿਆਣਾ ਦੇ ਵਿੱਚ ਹੋਣ ਵਾਲੀ ਪੰਜਾਬ ਮੁਲਾਜ਼ਮ ਤੇ ਸਾਂਝਾ ਫਰੰਟ ਦੀ ਮੀਟਿੰਗ ਹੈ। ਜਲੰਧਰ ਜਿਮਨੀ ਚੋਣ ਤਾਂ ਉਹਨਾਂ ਨੇ ਲਾਰੇ ਲੱਪੇ ਲਾ ਕੇ, ਲੀਡਰਸ਼ਿਪ ਨਾਲ ਝੂਠੇ ਵਾਅਦੇ ਕਰਕੇ ਜਿੱਤ ਲਈ ਹੈ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀਆਂ ਜਿਹੜੀਆਂ ਚਾਰ ਜਿਮਨੀ ਚੋਣਾਂ ਨੇ, ਡੇਰਾ ਬਾਬਾ ਨਾਨਕ, ਚੱਬੇਵਾਲ, ਬਰਨਾਲਾ ਤੇ ਗਿੱਦੜਬਾਹਾ, ਉਹਦੇ ਵਿੱਚ ਮੁੱਖ ਮੰਤਰੀ ਪੰਜਾਬ ਨੂੰ ਦੱਸਾਂਗੇ ਕਿ ਲੋਕਾਂ ਦੇ ਨਾਲ ਵਾਅਦੇ ਕਰਕੇ, ਲੋਕਾਂ ਨਾਲ ਡਰਾਮੇ ਕਰਕੇ ਤੁਸੀਂ ਲੋਕਾਂ ਦੀ ਕਚਹਿਰੀ ਵਿੱਚ ਨਹੀਂ ਜਾ ਸਕਦੇ। ਇਸ ਕਰਕੇ ਉਹਨਾਂ ਜਿਮਨੀ ਚੋਣਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੂੰ ਤੇ ਵਿਸ਼ੇਸ਼ ਤੌਰ ਤੇ ਪੰਜਾਬ ਦੀ ਰਾਜਕਰਤਾ ਆਮ ਆਦਮੀ ਪਾਰਟੀ ਨੂੰ ਅਸੀਂ ਚਣੇ ਚਬਾਵਾਂਗੇ, ਦੱਸਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਭਾਅ ਵਿਕਦੀ ਹੈ।
ਵੀਰ ਜੀ, ਤੁਸੀਂ ਪੰਜਾਬ ਰੋਡ ਦੇ ਵਧੀਆ ਮੁੱਖ ਬੁਲਾਰੇ ਰਹੇ ਹੋ ਤੁਸੀਂ ਔਰ ਕਾਫੀ ਲੰਮੇ ਸਮੇਂ ਤੋਂ ਤੁਸੀਂ ਸੰਘਰਸ਼ ਕਰਦੇ ਆ ਰਹੇ ਹੋ ਇਹੀ ਪੈਨਸ਼ਨਾਂ ਦੇ ਪ੍ਰਤੀ ਵੀ ਸਾਡੀ ਪੇ ਕਮਿਸ਼ਨ ਜਿਹੜਾ ਪਿਛਲਾ ਲਾਗੂ ਕੀਤਾ ਜਾਵੇ, ਲੇਕਿਨ ਨਹੀਂ ਸਰਕਾਰ ਕਰ ਰਹੀ। ਜਿਹੜਾ ਬੱਸ ਸਟੈਂਡ 'ਚ ਬੈਠੇ ਹੋ, ਕੀ ਇਹ ਤੁਸੀਂ ਇਕੱਲੇ ਜਗਰਾਓਂ 'ਚ ਆ ਜਾਂ ਮਤਲਬ ਪੂਰੇ ਪੰਜਾਬ 'ਚ ਹੀ ਹੋ ਰਿਹਾ?
ਇਹ ਸਾਰੇ ਪੰਜਾਬ 'ਚ ਹੋ ਰਿਹਾ ਜੀ। ਸਾਂਝੇ ਫਰੰਟ ਵੱਲੋਂ ਫੈਸਲਾ ਹੋਇਆ ਸੀ, ਕਿਉਂਕਿ 2 ਅਗਸਤ ਨੂੰ ਮੀਟਿੰਗ ਦਿੱਤੀ ਸੀ ਸਾਨੂੰ, 25 ਜੁਲਾਈ 'ਚ ਚੇਂਜ ਕਰਕੇ, ਮੁਲਤਵੀ ਕਰਕੇ 2 ਅਗਸਤ ਦੀ ਦਿੱਤੀ ਸੀ। ਪਰ 2 ਅਗਸਤ ਦੀ ਮੀਟਿੰਗ ਵੀ ਮੁਲਤਵੀ ਕਰਤੀ। ਜਦੋਂ 1 ਅਗਸਤ ਨੂੰ ਸਾਂਝੇ ਫਰੰਟ ਵੱਲੋਂ ਫੈਸਲਾ ਹੋਇਆ ਵੀ 5 ਤੇ 6 ਅਗਸਤ ਨੂੰ ਸਾਰੇ ਪੰਜਾਬ ਦੇ ਵਿੱਚ ਇਹ ਸਰਕਾਰ ਦੇ ਪੁਤਲੇ ਫੂਕੇ ਜਾਣ। ਉਸ ਦੀ ਕੜੀ ਵਜੋਂ ਅਸੀਂ ਅੱਜ ਜਗਰਾਉਂ ਦੇ ਵਿੱਚ ਪੁਤਲੇ ਫੂਕ ਰਹੇ ਹਾਂ, ਕਿਉਂਕਿ ਪੰਜਾਬ ਸਰਕਾਰ ਜੋ ਸਾਡੇ ਨਾਲ ਜਦੋਂ ਸਰਕਾਰ ਬਣੀ ਆ, ਉਦੋਂ ਵਾਅਦੇ ਕੀਤੇ ਸੀ ਵੀ ਜਿਹੜੀਆਂ ਤੁਹਾਡੀਆਂ ਮੁੱਖ ਮੰਗਾਂ ਜਾਂ ਪੇ ਕਮਿਸ਼ਨ ਦੀ ਰਿਪੋਰਟ ਜਿਹੜੀ ਲਾਗੂ ਨਹੀਂ ਹੋਈ, ਅਸੀਂ ਲਾਗੂ ਕਰਾਂਗੇ। ਪਰ 2.5 ਸਾਲ ਬੀਤ ਜਾਣ ਬਾਅਦ ਵੀ ਹਜੇ ਤੱਕ ਵੀ ਉਹਨਾਂ ਵੱਲੋਂ ਕੋਈ ਸੁਣਵਾਈ ਨਹੀਂ, ਕਿਉਂਕਿ ਮੀਟਿੰਗਾਂ ਦਾ ਦੌਰ ਵੀ ਇਹ ਚੱਲਿਆ, ਪਹਿਲਾਂ ਮੀਟਿੰਗ ਸਾਨੂੰ ਕੋਈ ਦਿੱਤੀ ਨਹੀਂ। ਜੋ ਹੁਣ ਮੀਟਿੰਗਾਂ ਦਿੱਤੀਆਂ, ਮੀਟਿੰਗਾਂ ਵੀ ਮੁਲਤਵੀ ਕਰ ਕਰਕੇ ਟਾਲ ਮਟੋਲ ਕਰ ਰਿਹਾ, ਨਾ ਤਾਂ ਸਾਡੀਆਂ ਡੀਏ ਦੀਆਂ, ਜਦੋਂ ਕਿ ਸਟੇਟ ਸਰਕਾਰਾਂ, ਗਵਾਂਢੀ ਸਰਕਾਰਾਂ 50% ਡੀਏ ਦੇ ਰਹੀਆਂ, ਜਦੋਂ ਕਿ ਸਾਨੂੰ 12% ਡੀਏ ਪੰਜਾਬ ਸਟੇਟ ਨੂੰ ਘੱਟ ਦਿੱਤਾ ਜਾ ਰਿਹਾ। ਸਾਡੀ ਇਹ ਮੰਗ ਆ। ਸਾਡਾ ਜਿਹੜਾ ਜੂਨ 2021 ਦੇ ਵਿੱਚ ਪੇ ਕਮਿਸ਼ਨ ਦੇ ਚੇਅਰਮੈਨ ਨੇ ਰਿਪੋਰਟ ਕੀਤੀ ਸੀ ਵੀ ਪੈਨਸ਼ਨਰਾਂ ਨੂੰ 31/12/15 ਤੋਂ ਜਿਹੜੇ ਪਹਿਲਾਂ ਰਿਟਾਇਰ ਹੋਏ ਹੋਏ ਆ, ਉਹਨਾਂ ਨੂੰ 2.59 ਦਾ ਫਾਰਮੂਲਾ ਦਿੱਤਾ ਜਾਊਗਾ, ਜਿਹੜਾ ਕੈਬਨਿਟ ਦੇ ਵਿੱਚ ਪਾਸ ਵੀ ਹੋਇਆ। ਪਰ ਜਦੋਂ ਇਹਨਾਂ ਨੇ ਲਾਗੂ ਕੀਤਾ, ਪਰ ਸਾਡੇ ਤੇ 15% ਦਾ ਫਾਰਮੂਲਾ ਲਾਗੂ ਕਰਤਾ। ਉਹਦੇ ਖਾਤਰ ਵੀ ਅਸੀਂ ਲੜਾਈ ਲੜ ਰਹੇ ਹਾਂ, ਡੀਏ ਦੇ ਕਿਸ਼ਤਾਂ ਦੀ ਖਾਤਰ ਵੀ, ਇਸੇ ਤਰ੍ਹਾਂ ਸਾਡੀ ਪੈਨਸ਼ਨ ਦੀ ਬਹਾਲੀ ਲਈ, ਪੁਰਾਣੀ ਪੈਨਸ਼ਨ ਲਾਗੂ ਕਰਨ ਲਈ 2022 ਦਾ ਫੈਸਲਾ ਹੋਇਆ, ਨੋਟੀਫਿਕੇਸ਼ਨ ਹੋਇਆ, ਪਰ ਹਜੇ ਤੱਕ ਸਾਡੇ ਤੇ ਲਾਗੂ ਨਹੀਂ ਕੀਤਾ ਜਾ ਰਿਹਾ। ਇਹਨਾਂ ਸੰਘਰਸ਼, ਇਹਨਾਂ ਮੰਗਾਂ ਦੀ ਖਾਤਰ ਅਸੀਂ ਬਾਰ-ਬਾਰ ਪਿੱਟ ਰਹੇ ਹਾਂ, ਪਰ ਸਾਡੇ
ਸਰਕਾਰ ਤੁਹਾਡੇ ਵਾਅਦਿਆਂ ਦੇ ਉੱਤੇ ਖਰੇ ਉਤਰਦੀ ਨਜ਼ਰ ਆ ਰਹੀ ਹੈ ਜਾਂ ਨਹੀਂ?
ਮੈਂ ਜਗਸੀਰ ਸਿੰਘ, ਚੇਅਰਮੈਨ ਆਫ ਪੰਜਾਬ ਰੋਡਵੇਜ਼ ਜਗਰਾਉਂ। ਅਸੀਂ ਪਿਛਲੇ ਲੰਮੇ ਸਮੇਂ ਤੋਂ, 2.5 ਸਾਲ ਹੋ ਗਏ ਸਰਕਾਰ ਨੂੰ ਇਹਨੂੰ ਆਈ ਨੂੰ, ਪਿਛਲੇ ਲੰਬੇ ਸਮੇਂ ਤੋਂ ਹੀ ਸੰਘਰਸ਼ ਕਰਦੇ ਆ ਰਹੇ ਹਾਂ। ਚਾਹੇ ਸਾਡਾ ਕੱਚੇ ਮੁਲਾਜ਼ਮ ਪੱਕੇ ਕਰਨ ਦੀ ਹੋਵੇ, ਚਾਹੇ ਜਿਹੜਾ ਦੂਜਾ ਪੈਨਸ਼ਨ ਆ ਉਹ ਗੁਣਾਕ ਦੋ ਨਾੜ ਦੇਣਾ ਹੋਵੇ, ਤੇ ਚਾਹੇ ਸਾਡਾ ਡੀਏ ਦਾ ਬਕਾਇਆ ਹੋਵੇ, ਤੇ ਇਹ ਸਰਕਾਰ ਜਿਹੜੀ ਪਿਛਲੇ ਸਮੇਂ ਤੋਂ ਸਾਨੂੰ 2.5 ਸਾਲਾਂ ਵਿੱਚ ਮੁਲਾਜ਼ਮਾਂ ਨੂੰ ਕੋਈ ਮੀਟਿੰਗ ਨਹੀਂ ਦਿੱਤੀ। ਇਹ ਡੰਗ ਟਪਾਊ ਅੱਗੇ ਤੋਂ ਅੱਗੇ ਵੱਧਦੀ ਜਾ ਰਹੀ ਆ। ਆਉਣ ਵਾਲੇ ਸਮੇਂ ਦੇ ਵਿੱਚ ਜੇ ਆਪਾਂ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਸੰਘਰਸ਼ ਅਸੀਂ ਹੋਰ ਤਿੱਖਾ ਕਰਾਂਗੇ। ਸਾਡੀ ਲੀਡਰਸ਼ਿਪ ਨੂੰ ਪਿੱਛੇ ਤੋਂ ਖੱਜਲ ਖੁਆਰ ਕਰਦੀ ਆਉਂਦੀ ਆ। ਜਿਹੜੇ ਚਾਰ ਜ਼ਿਮਨੀ ਚੋਣਾਂ ਹੋਣੀਆਂ ਚਾਰ ਹਲਕਿਆਂ 'ਚ, ਉਹਦੇ ਵਿੱਚ ਅਸੀਂ ਲੋਕਾਂ ਸਾਹਮਣੇ ਇਹ ਸਰਕਾਰ ਨੂੰ ਨੰਗਾ ਕਰਾਂਗੇ ਤੇ ਡਟ ਕੇ ਇਹਦਾ ਵਿਰੋਧ ਕਰਾਂਗੇ। ਚਾਰ ਜ਼ਿਮਨੀ ਚੋਣਾਂ ਹੋਣੀਆਂ ਚਾਰ ਹਲਕਿਆਂ 'ਚ, ਉਹਦੇ ਵਿੱਚ ਅਸੀਂ ਲੋਕਾਂ ਸਾਹਮਣੇ ਇਹ ਸਰਕਾਰ ਨੂੰ ਨੰਗਾ ਕਰਾਂਗੇ ਤੇ ਡਟ ਕੇ ਇਹਦਾ ਵਿਰੋਧ ਕਰਾਂਗੇ।
ਸਰਕਾਰ ਨੇ ਤੁਹਾਡੀ ਕੋਈ ਸੁਣਵਾਈ ਤੇ ਹੁੰਦੀ ਨਜ਼ਰ ਨਹੀਂ ਆ ਰਹੀ, ਤੁਹਾਨੂੰ ਲਾਰੇ ਤੇ ਲਾਰਾ ਲਗਾਇਆ ਜਾ ਰਿਹਾ। ਤੁਹਾਡੇ ਮੁਤਾਬਕ ਸਰਕਾਰ ਇਹ ਅੱਜ ਪਾਸ ਆ ਜਾਂ ਫੇਲ ਆ?
ਮੈਂ ਅਸ਼ੋਕ ਭੰਡਾਰੀ, ਸਾਂਝਾ ਪੈਨਸ਼ਨ ਫੰਡ ਜਗਰਾਉਂ ਦਾ ਪ੍ਰਧਾਨ ਕਹਿ ਰਿਹਾ ਕਿ ਸਰਕਾਰ ਬਿਲਕੁਲ ਫੇਲ ਆ, ਕਿਉਂਕਿ ਇਸਨੇ ਜਿਸ ਵਾਅਦੇ ਕਰਕੇ ਆਈ ਸੀਗੀ ਸਰਕਾਰ, ਉਹ ਵਾਅਦਿਆਂ ਤੋਂ ਮੁੱਕਰ ਰਹੀ ਆ। ਜੋ ਇਹਨਾਂ ਨੇ ਚੋਣ ਮੈਨੀਫੈਸਟੋ 'ਚ ਮੁਲਾਜ਼ਮਾਂ ਨਾਲ, ਪੈਨਸ਼ਨਰਾਂ ਨਾਲ ਵਾਅਦੇ ਕੀਤੇ ਸੀਗੇ, ਇੱਕ ਵੀ ਵਾਅਦਾ ਇਹਨੇ ਪੂਰਾ ਨਹੀਂ ਕੀਤਾ ਗਾ, ਨਾ ਕਿ ਸਾਨੂੰ ਕੋਈ ਇਹਨੇ ਮੀਟਿੰਗ ਦਿੱਤੀ ਆ। ਤੇ ਸਾਡਾ ਸੰਘਰਸ਼ ਜਿਹੜਾ ਵਾ ਇਸੇ ਤਰ੍ਹਾਂ ਚੱਲੂਗਾ ਤੇ ਸਰਕਾਰ ਬਿਲਕੁਲ ਪੂਰੀ ਤਰ੍ਹਾਂ ਫੇਲ ਆ।
ਅਸੀਂ ਮੁਲਾਜ਼ਮਾਂ ਦੀ ਜੇ ਗੱਲ ਕਰਦੇ ਜਾਂ ਪੈਨਸ਼ਨਰਾਂ ਦੀ ਗੱਲ ਕਰਦੇ ਹਾਂ, ਤਾਂ ਇਹਨਾਂ ਨਾਲ ਜੋ ਸਰਕਾਰ ਨੇ ਵਾਅਦੇ ਕੀਤੇ ਸੀ ਪੂਰੇ ਪੂਰੇ ਨਹੀਂ ਪੁਗਾਏ। ਜ਼ਿਮਨੀ ਚੋਣਾਂ ਦੇ ਵਿੱਚ ਸਾਨੂੰ ਹੁੰਦਾ ਵੀ ਅਸੀਂ ਸਰਕਾਰ ਦੀ ਵਿਰੋਧਤਾ ਕਰੀਏ, ਅਸੀਂ ਸਰਕਾਰ ਨੂੰ ਸੁੱਤੀ ਪਈ ਨੂੰ ਜਗਾਈਏ। ਜਲੰਧਰ ਜ਼ਿਮਨੀ ਚੋਣ ਦੇ ਵਿੱਚ ਵੀ ਅਸੀਂ ਆਪਣਾ ਝੰਡਾ ਮਾਰਚ ਕਰਨਾ ਸੀ, ਪਰ ਇਹਨਾਂ ਨੇ ਸਾਡੇ ਨਾਲ ਮੀਟਿੰਗ ਕਰੀ ਮੁੱਖ ਮੰਤਰੀ ਸਾਹਿਬ ਨੇ ਤੇ ਸਾਨੂੰ 25 ਤਰੀਕ ਦਿੱਤੀ ਕਿ 25 ਤਰੀਕ 25/7 ਨੂੰ ਤੁਹਾਡੇ ਨਾਲ ਗੱਲਬਾਤ ਕੀਤੀ ਜਾਊ। 25/7 ਦੀ ਫਿਰ ਮੁੱਕਰ ਗਏ। ਫਿਰ ਇਹਨਾਂ ਨੇ ਹੁਣ 2 ਅਗਸਤ ਦਿੱਤੀ ਸੀ, 2 ਅਗਸਤ ਨੂੰ ਵੀ ਮੁੱਕਰ ਗਏ ਤੇ ਹੁਣ ਕਹਿੰਦੇ 22 ਅਗਸਤ ਨੂੰ ਗੱਲ ਕਰਾਂਗੇ। ਸਾਡਾ ਰੋਸ ਇਹ ਆ ਕਿ 22 ਅਗਸਤ ਤੋਂ ਪਹਿਲਾਂ ਪੰਚਾਇਤ ਚੋਣਾਂ ਦਾ ਹੋ ਜਾਣਾ, ਐਲਾਨ ਹੋ ਜਾਣਾ ਤੇ ਇਹਨਾਂ ਨੇ ਚੋਣ ਜਾਬਤੇ ਦਾ ਫੇਰ ਬਹਾਨਾ ਲਾਉਣਾ। ਜ਼ਿਮਨੀ ਚੋਣਾਂ ਦੀ ਜਿਹੜੀ ਤੁਸੀਂ ਪੁੱਛਦੇ ਹੋ, ਜ਼ਿਮਨੀ ਚੋਣਾਂ ਦੇ ਵਿੱਚ ਸਾਡਾ ਵਿਰੋਧ ਕਰਨ ਦਾ ਇਹੀ ਹੁੰਦਾ ਵੀ ਇਹ ਸਰਕਾਰ ਨੂੰ ਅਸੀਂ ਕਿਵੇਂ ਦੱਸ ਸਕੀਏ, ਕਿਉਂਕਿ ਇਹਨਾਂ ਨੇ ਵਾਅਦੇ ਸਾਰੇ ਸਾਡੇ ਨਾਲ ਵਾਅਦੇ ਇੰਨੇ ਵਧੀਆ ਕੀਤੇ ਸੀ, ਅਸੀਂ ਬਹੁਤ ਆਸਾਂ ਰੱਖਦੇ ਸੀ ਮੁਲਾਜ਼ਮ ਇਹ ਸਰਕਾਰ ਤੋਂ, ਪਰ ਉਹਦੇ ਤੇ ਇੱਕ ਵੀ ਪੂਰਾ ਵੀ ਇੱਕ ਗੱਲ ਤੇ ਵੀ ਪੂਰਾ ਨਹੀਂ ਉਤਰੇ। ਚਾਹੇ ਡੀਏ ਦੀ ਗੱਲ ਹੋਵੇ, ਸਾਰੇ ਦੇਸ਼ ਦੇ ਵਿੱਚ 50% ਡੀਏ ਮਿਲਦਾ, ਸਾਡੇ ਪੰਜਾਬ ਦੇ ਵਿੱਚ 38% ਡੀਏ ਮਿਲਦਾ। ਸਾਨੂੰ ਹੁਣ ਇਹ ਆਸ ਸੀ ਵੀ ਸ਼ਾਇਦ 12% ਡੀਏ ਹੀ ਦੇ ਦੂ। ਪਹਿਲਾਂ ਪਿਛਲੀ ਦੀਵਾਲੀ ਤੇ ਵੀ ਲਾਰਾ ਲਾਇਆ ਸੀਗਾ, ਹੁਣ ਦੀਵਾਲੀ ਦੁਬਾਰੇ ਫੇਰ ਆਉਣ ਵਾਲੀ ਹੋ ਗਈ, ਪਰ ਸਾਡਾ ਇਹਨਾਂ ਦਾ ਲਾਰਾ ਉੱਥੇ ਦਾ ਉੱਥੇ ਆ। ਤੇ ਪੈਨਸ਼ਨਰਾਂ ਦਾ ਜਿਹੜਾ ਬਕਾਇਆ 1/1/16 ਤੋਂ ਡਿਊ ਪਿਆ, ਤੇ ਪੈਨਸ਼ਨਰ 'ਚ ਕੋਈ 90 ਸਾਲ ਦਾ, ਕੋਈ 92 ਸਾਲ ਦਾ ਹੋ ਗਿਆ, ਪੈਨਸ਼ਨਰ ਤਾਂ ਆਪਦੀ ਉਮਰ ਭੋਗ ਕੇ ਖਤਮ ਹੋ ਰਹੇ ਆ।
ਸੁਰਗਾਂ ਨੂੰ ਜਾ ਰਹੇ ਆ, ਪਰ ਜਿਹੜਾ ਉਹਨਾਂ ਦਾ ਪੈਨਸ਼ਨਾਂ ਦਾ ਬਕਾਇਆ ਉਹ ਪਤਾ ਨਹੀਂ ਸਰਕਾਰ ਨੇ ਕਦੋਂ ਦੇਣਾ। ਇਸ ਕਰਕੇ ਬਹੁਤ ਜ਼ਿਆਦਾ ਰੋਸ ਆ। ਇਸ ਕਰਕੇ ਆਉਣ ਵਾਲੀ ਜੇ 10 ਤਰੀਕ ਨੂੰ ਜਿਹੜੀ ਲੁਧਿਆਣੇ ਮੀਟਿੰਗ 'ਚ ਜੇ ਜਿਹੜਾ ਵੀ ਸਾਂਝਾ ਫਰੰਟ ਫੈਸਲਾ ਕਰੂਗਾ, ਸਾਡੇ ਸਾਰੇ ਮੁਲਾਜ਼ਮ ਉਹਦੇ ਵਿੱਚ ਪੁਰਜੋਰ ਹਿੱਸਾ ਲੈਣਗੇ, ਇਹ ਸਰਕਾਰ ਦਾ ਵਿਰੋਧ ਕਰਨਗੇ।
ਧੰਨਵਾਦ।
30 ਜੂਨ 21 ਤੱਕ ਦਾ ਜਿਹੜਾ 5.5 ਸਾਲਾਂ ਦਾ ਬਕਾਇਆ ਹੈ, ਦੁੱਕੀ ਮਿਲ ਗਈ, ਮਿਲਣ ਦੀ ਵੀ ਸੰਭਾਵਨਾ ਨਹੀਂ ਹੈ। ਭਾਵੇਂ ਅਦਾਲਤਾਂ ਵਿੱਚ ਬਹੁਤ ਕੁਝ ਜਾ ਰਿਹਾ ਹੈ, ਲੋਕ ਲੜਾਈਆਂ ਵੀ ਲੜ ਰਹੇ ਹੈ, ਸਰਕਾਰ ਪੇ ਕਮਿਸ਼ਨ ਦਾ ਬਕਾਇਆ ਦੇਣ ਤੋਂ ਭੱਜੀ ਹੈ। ਸਾਡੀਆਂ ਡੀਏ ਦੀਆਂ ਕਿਸ਼ਤਾਂ, ਕਿਉਂ ਮਹਿੰਗਾਈ ਦੇਸ਼ ਵਿੱਚ ਵੱਧਦੀ ਹੈ, ਫੇਰ ਡੀਏ 900 ਹੁੰਦਾ ਸੂਚਕਾਂਕ ਦੇ ਮੁਤਾਬਕ। ਪੰਜਾਬ ਦੇ ਵਿੱਚ ਪਹਿਲੀ ਵਾਰੀ ਵਾਪਰਿਆ ਇਹ ਖੋਖੀ ਇਨਕਲਾਬੀ ਸ਼ਹੀਦ ਭਗਤ ਸਿੰਘ ਦੀ ਫੋਟੋ ਲਾਉਣ ਦੇ ਨਾਲ ਸ਼ਹੀਦ ਭਗਤ ਸਿੰਘ ਦੀ ਸੋਚ ਨਹੀਂ ਲਾਗੂ ਹੋ ਜਾਂਦੀ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਦੀ ਫੋਟੋ ਲਾਉਣ ਦੇ ਨਾਲ ਸੰਵਿਧਾਨ ਦੀ ਪਾਲਣਾ ਨਹੀਂ। ਸਾਡੀਆਂ ਡੀਏ ਦੀਆਂ ਕਿਸ਼ਤਾਂ ਪੰਜਾਬ ਵਿੱਚ ਪਹਿਲੀ ਵਾਰੀ ਵਾਪਰਿਆ, ਇੱਕ ਨਹੀਂ, ਦੋ ਨਹੀਂ, ਤਿੰਨ ਬਕਾਇਆ ਹੈ। ਚੌਥੀ ਭਾਵੇਂ ਕੇਂਦਰ, ਕਿਉਂਕਿ ਜੁਲਾਈ ਤੋਂ ਡਿਊ ਆ, ਭਾਵੇਂ ਕੱਲ੍ਹ ਅਨਾਉਂਸ ਕਰਦੇ ਤੇ ਭਾਵੇਂ ਪਰਸੋਂ ਅਨਾਉਂਸ ਕਰਦੇ। ਤੋ ਇਸ ਕਰਕੇ ਆਪਾਂ ਦੂਜੀ ਗੱਲ ਵੀ ਜਾਣਦੇ ਹਾਂ, ਸਾਡੇ ਇੱਥੇ ਸਰਕਾਰਾਂ ਨੇ ਠੇਕੇ ਤੇ ਭਰਤੀਆਂ ਕੀਤੀਆਂ, ਠੇਕੇ ਤੋਂ ਵੀ ਗਾਂਹ ਅਗਲੀ ਚੰਦ ਚੜਾਤਾ ਆਊਟਸੋਰਸਿੰਗ ਦਾ। ਆਊਟਸੋਰਸਿੰਗ ਭਰਤੀਆਂ ਸ਼ੁਰੂ ਹੋਈਆਂ। ਭਗਵੰਤ ਮਾਨ ਜਿਹੜਾ ਗੱਲਾਂ ਕਰਦਾ ਭਗਤ ਸਿੰਘ ਦੀਆਂ, ਹਰਾ ਪੈਨ ਲੋਕਾਂ ਲਈ ਚੱਲੇਗਾ। ਮੈਂ ਸਕੂਲਾਂ ਦੇ ਵਿੱਚ ਲੰਬਾ ਸਮਾਂ ਸੇਵਾ ਕੀਤੀ ਹੈ, ਜੋਗਿੰਦਰ ਜੱਜ ਨੇ ਕੀਤੀ ਹੈ, ਹੋਰ ਬਹੁਤ ਸਾਰੇ ਸਾਥੀ ਹੋਣਗੇ। ਤੇ ਸੇਵਾ ਦੇ ਦੌਰਾਨ ਇਹ ਕਹਿੰਦੇ ਅਸੀਂ ਸਿੱਖਿਆ ਦਾ ਮਿਆਰ ਬਹੁਤ ਉੱਚਾ ਚੱਕਦੇ ਹਾਂ। ਆਪਾਂ ਜਗਰਾਵਾਂ ਤੇ ਤੁਸੀਂ ਨਾਨਕਸਰ ਲੰਘ ਜਾਓ, ਉਸ ਤੋਂ ਬਾਅਦ ਮੋਗਾ ਜਿਹੜਾ ਸ਼ੁਰੂ ਹੋ ਜਾਂਦਾ ਹੈ।
ਕੇ ਮੁਲਾਜ਼ਮਾਂ ਨਾਲ ਧੋਖਾ ਕਰਨ ਵਾਲੀ ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੁੱਟ ਕੇ ਖਾ ਗਏ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਡੀਏ ਖਾ ਗਏ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਲਾਜ਼ਮਾਂ ਨਾਲ ਧੋਖਾ ਕਰਨ ਵਾਲੀ ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਾਨ ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭੰਡਾ ਦੀ ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰੱਜ ਕੇ ਪਿੱਟੋ, ਹਾਏ ਹਾਏ!
ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ!
ਕਿ ਸਾਡਾ ਜਿਹੜਾ ਖਜ਼ਾਨਾ ਹੁਣ ਭਰਨ ਵਾਲਾ, ਉਹ ਭਰ ਗਿਆ। ਜਦੋਂ ਇਲੈਕਸ਼ਨ ਲੱਗਾ ਸੀ ਮੁਲਾਜ਼ਮਾਂ ਨੂੰ, ਉਦੋਂ ਡੀਏ ਦੇਵਾਂਗੇ, ਉਦੋਂ ਬਕਾਏ ਦੇਵਾਂਗੇ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗੌੜਾ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ! ਬਾਜਵਾ ਤੋਂ ਭਗੌੜਾ ਮੁੱਖ ਮੰਤਰੀ ਮਾਨ ਮੁਰਦਾਬਾਦ!